ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਦੋਸਤੋ, ਅਸੀਂ ਖੜ੍ਹੇ ਹਾਂ ਇਸ ਟਾਈਮ ਜੰਮੂ ਕੱਟੜਾ ਰੋਡ, ਜੋ ਨਵਾਂ ਬਣ ਰਿਹਾ। ਇਹ ਰੋਡ ਮੇਰੇ ਪਿੰਡ ਦੇ ਵਿੱਚ ਦੀ, ਜਾਣੀ ਕਿ ਬੰਗਾਲੀ ਪਿੰਡ ਦੇ ਵਿੱਚ ਹੀ ਲੰਘ ਰਿਹਾ। ਇੱਕ ਤੁਹਾਨੂੰ ਮੈਂ ਬੇਨਤੀ ਕਰਦਾ, ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ। ਇਹ ਵੀਡੀਓ ਸ਼ੇਅਰ ਕਰਨ ਨਾਲ ਕਿਸੇ ਨਾ ਕਿਸੇ ਦੀ ਜਾਨ ਬਚ ਸਕਦੀ ਆ। ਇਹ ਜਾਨ ਬਚਣ ਦਾ ਕਾਰਨ ਮੈਂ ਇਹ ਕਹਿ ਰਿਹਾ ਕਿਉਂਕਿ ਰਾਤ ਇੱਥੋਂ ਆਹ ਰੋਡ ਤੋਂ ਇੱਕ ਹਾਦਸਾ ਹੋ ਗਿਆ। ਇਹ ਇਧਰੋਂ ਬਾਈ ਮਲੇਰਕੋਟਲੇ ਸਾਈਡ ਚੜ੍ਹੇ ਹੋਣੇ ਆ, ਇਹਨਾਂ ਨੇ ਮੈਪ ਦੇ ਉੱਤੇ ਭਰਿਆ। ਪਹਿਲਾਂ ਰੋ- ਰੋਡ ਦਿਖਾ ਦੇ ਆਪਣਾ ਜਿਹੜਾ ਇਹ ਮੰਨ ਲਓ ਉਧਰੋਂ ਆ ਰਿਹਾ ਸਾਰਾ। ਸੋ ਆਹ ਦੇਖੋ ਬਾਈ, ਆਹ ਬ- ਆ ਰਿਹਾ ਉਧਰੋਂ ਰੋਡ, ਇਹ ਜਾਣ ਵਾਲਾ, ਉਧਰੋਂ ਆਉਣ ਵਾਲਾ। ਸੋ ਉਧਰੋਂ ਗੱਡੀ ਆ ਰਹੀ ਸੀ ਰਾਤ, ਸਕਾਰਪੀਓ ਨਵੀਂ ਗੱਡੀ। ਸੋ ਉਹਨਾਂ ਨੇ ਮੈਪ ਲਾ ਲਿਆ ਹੋਣਾ, ਹੈਗੇ ਤੇ ਬਾਈ ਬਾਹਰ ਦੇ, ਰਾਜਸਥਾਨ ਦੇ। ਸੋ ਉਹਨਾਂ ਨੇ ਜਦੋਂ ਮੈਪ ਲਾਇਆ, ਉਹਨਾਂ ਨੇ ਮੈਪ ਨੇ ਰੋਡ ਆ ਚੱਕ ਲਿਆ। ਸੋ ਉਹ ਮਤਲਬ ਭਜਾਈ ਆਏ ਗੱਡੀ ਪੂਰੀ ਆਪਦੇ, ਉਹਨੂੰ ਮਤਲਬ ਪਤਾ ਹੀ ਨਹੀਂ ਸੀ ਉਹਨਾਂ ਨੂੰ ਵੀ ਇਹ ਰੋਡ ਹਜੇ ਕੰਪਲੀਟ ਨਹੀਂ ਹੋਇਆ। ਸੋ ਉਹਨਾਂ ਨੇ ਉੱਥੋਂ ਗੱਡੀ ਮੰਨ ਲਓ ਭੱਜਦੀ ਭੱਜਦੀ ਇੱਥੇ ਆ ਕੇ ਆ ਜਿਹੜਾ ਆ ਮਿੱਟੀ ਜਿਹੜੀ ਆ ਉਹ ਅੱਜ ਲਗਾਈ ਆ। ਸੋ ਗੱਡੀ ਇਹ ਹਜੇ ਰੋਡ ਕੰਪਲੀਟ ਨਹੀਂ ਹੋਇਆ, ਇਹ ਰੋਡ ਤੋਂ ਥੱਲੇ ਲਹਿ ਗਈ ਗੱਡੀ। ਸੋ ਬਹੁਤ ਨੁਕਸਾਨ ਹੋ ਗਿਆ, ਗੱਡੀ ਫੁੱਟ ਗਈ ਸਾਰੀ ਔਰ ਵਿੱਚ ਦੋ ਲੇਡੀਜ਼ ਦੀਆਂ ਉਹਨਾਂ ਦੀਆਂ ਕਿਸੇ ਦਾ ਪੱਟ ਟੁੱਟ ਗਿਆ, ਕਿਸੇ ਦੀ ਬਾਂਹ ਟੁੱਟ ਗਈ, ਹਨਾ। ਉਹ ਜਿੱਥੇ ਉਹ ਸਾਹਮਣੇ ਥੱਲੇ ਪਾਣੀ ਤੁਸੀਂ ਦੇਖ ਰਹੇ ਹੋ, ਐਡੀ ਦੂਰ ਜਾ ਕੇ ਉਹ ਗੱਡੀ ਗਿਰ ਗਈ। ਸੋ ਇਹ ਬਹੁਤ ਭਿਆਨਕ ਹਾਦਸਾ ਹੋਇਆ ਰਾਤ ਤਿੰਨ ਕੁ ਵਜੇ ਦੇ ਕਰੀਬ। ਸੋ ਸਾਡੇ ਉਹ ਜਿੱਥੇ ਉਹ ਧਰਨਾ ਲੱਗਿਆ, ਉੱਥੇ ਸਾਡੇ ਦੋ ਨੌਜਵਾਨ, ਇੱਕ ਬਜ਼ੁਰਗ, ਉਹ ਉੱਥੇ ਪੱਕੀ ਹੁੰਦੇ ਆ। ਇਹ ਧਰਨਾ ਇਸ ਕਰਕੇ ਲੱਗਿਆ ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਹਨਾ ਸਰਕਾਰ ਨੇ ਅਜੇ ਤੱਕ ਪੈਸੇ ਨਹੀਂ ਪਾਏ ਰੋਡ ਤੇ, ਤਾਂ ਕਰਕੇ ਧਰਨਾ ਲੱਗਿਆ ਹੋਇਆ। ਸੋ ਇਸ ਕਰਕੇ ਇਹ ਚੀਜ਼ ਇਹ ਹੋਈ ਆ ਗਈ। ਮੈਂ ਸੋ ਗੁਜ਼ਾਰਿਸ਼ ਕਰਦਾ ਰੋਡ ਵਾਲੇ ਜਿਨ੍ਹਾਂ ਦੀ ਵੀ ਇੱਥੇ ਠੇਕੇਦਾਰੀ ਸਿਸਟਮ ਹੈਗਾ, ਸੋ ਜਾਂ ਤਾਂ ਕੋਈ ਇਦਾਂ ਦੇ ਬੋਰਡ ਲਾਵੋ ਹਨਾ, ਕਿਉਂਕਿ ਰੋਡ ਮੰਨ ਲਓ ਪਿੱਛੋਂ ਦਾ ਬਣਿਆ ਹੁੰਦਾ, ਜਦੋਂ ਅੱਗੇ ਆ ਕੇ ਹਰੇਕ ਬੰਦੇ ਨੂੰ ਜਿਹੜਾ ਬਾਹਰੋਂ ਆ, ਚਲੋ ਤਕਰੀਬਨ ਏਰੀਏ ਦੇ ਬੰਦਿਆਂ ਨੂੰ ਜਾਂ ਮਤਲਬ ਪੰਜਾਬ ਦੇ ਵੀ ਬੰਦਿਆਂ ਨੂੰ ਹੋ ਸਕਦਾ ਪਤਾ ਹੋਵੇ ਵੀ ਰੋਡ ਬਣ ਰਿਹਾ, ਪਰ ਜਿਹੜਾ ਬੰਦਾ ਬਾਹਰੋਂ ਆਊਟ ਸਟੇਟ ਹੁੰਦਾ ਉਹਨਾਂ ਨੂੰ ਇਹ ਚੀਜ਼ ਦਾ ਨਹੀਂ ਪਤਾ ਹੈਗਾ ਵੀ ਰੋਡ ਬਣ ਰਿਹਾ। ਆਪਾਂ ਵੀ ਕਿਤੇ ਬਾਹਰਲੇ ਸਟੇਟ ਚੱਲ ਜਾਈਏ, ਆਪਾਂ ਨੂੰ ਵੀ ਨਹੀਂ ਪਤਾ ਹੋਣਾ। ਸੋ ਮੈਪ ਨੇ ਉਹ ਰੋਡ ਅ, ਚੱਕ ਲਿਆ। ਸੋ ਬਾਈ ਉੱਥੋਂ ਪਿੱਛੋਂ ਮਲੇਰਕੋਟਲੇ ਤੋਂ ਚੜ੍ਹ ਗਏ ਹੋਣੇ ਆ ਰੋਡ ਦੇ ਉੱਤੇ। ਅ, ਸਕਾਰਪੀਓ ਗੱਡੀ ਸੀ ਨਵੀਂ ਤੇਈ ਚੌਵੀ ਮਾਡਲ, ਤੇ ਇੱਥੋਂ ਐ ਭੱਜੀ ਭਜਾਈ ਇਧਰੋਂ ਦੇਖ ਲਓ ਵੀ ਘੱਟੋ ਘੱਟ ਪੰਦਰਾਂ ਵੀਹ ਫੁੱਟ ਡੂੰਘਾ ਇਹ ਥੋੜ੍ਹਾ ਜਿਹਾ ਮਤਲਬ ਹੈਗਾ ਵਾ ਹਨਾ। ਇੱਥੋਂ ਤੁਹਾਨੂੰ ਦਿਖਾ ਦੇਣਾ, ਦੇਖ ਲਓ ਕਿੰਨਾ ਡੂੰਘਾ ਹਨਾ। ਸੋ ਐ ਮਤਲਬ ਉੱਥੇ ਗੱਡੀ ਜੰਪ ਕਰ ਗਈ। ਸੋ ਅ, ਦੋ ਲੇਡੀ ਦੇ ਸੱਟਾਂ ਵੱਜੀਆਂ ਥੋੜ੍ਹਾ ਜਿਹਾ ਹਨਾ। ਚਲੋ ਮਤਲਬ ਉੱਦਾਂ ਨੁਕਸਾਨ ਨਹੀਂ, ਪਰ ਗੱਡੀ ਵਗੈਰਾ ਫੁੱਟ ਗਈ, ਇੱਕ ਦੋ ਦੇ ਅ, ਸੱਟਾਂ ਵੱਜੀਆਂ। ਸੋ ਇਸ ਕਰਕੇ ਭਰਾਵੋ ਅੱਗੇ ਤੋਂ ਇਹੋ ਜਿਹੇ ਕੋਈ ਆਪਾਂ ਨਾ ਮਤਲਬ ਹਨਾ ਧਿਆਨ ਦੇ ਵਿੱਚ ਰੱਖੀਏ। ਵੀਡੀਓ ਨੂੰ ਕਰ ਦਿਓ ਸ਼ੇਅਰ ਵੱਧ ਤੋਂ ਵੱਧ, ਤਾਂ ਜੋ ਹੋਰ ਕਿਸੇ ਦਾ ਨੁਕਸਾਨ ਨਾ ਹੋ ਸਕੇ। ਔਰ ਜਿਨ੍ਹਾਂ ਦੀ ਰੋਡ ਦੇ ਠੇਕੇਦਾਰ ਦਾ ਸਿਸਟਮ ਆ, ਉਹਨਾਂ ਨੂੰ ਬੇਨਤੀ ਆ ਵੀ ਅ, ਜ਼ਰੂਰ ਕੋਈ ਇਦਾਂ ਦੇ ਬੋਰਡ ਲਗਾਏ ਜਾਣ ਵੀ ਜੇ ਰੋਡ ਕੰਪਲੀਟ ਨਹੀਂ ਹੋਇਆ, ਤਾਂ ਜੋ ਅਗਲਾ ਕਈ ਵਾਰ ਚੜ੍ਹ ਜੇ ਭੁਲੇਖੇ ਦੇ ਨਾਲ ਤੇ ਉਹ ਇਹ ਚੀਜ਼ ਦੇ ਉੱਤੇ ਗੌਰ ਕਰ ਸਕੇ। ਸੋ ਬੇਨਤੀ ਹੈ ਮੇਰੀ, ਬਹੁਤ ਬਹੁਤ ਧੰਨਵਾਦ ਜਿਹੜੇ ਭਰਾ ਮੇਰੇ ਵੀਡੀਓ ਨੂੰ ਸ਼ੇਅਰ ਕਰਨਗੇ ਜੀ, ਵੱਧ ਤੋਂ ਵੱਧ ਕਰ ਦਿਓ। ਤੁਹਾਡਾ ਜੀ ਧੰਨਵਾਦ ਹੈ ਜੀ, ਸਤਿ ਸ਼੍ਰੀ ਅਕਾਲ ਜੀ।